ਸਤਿਕਾਰਯੋਗ ਮੈਡਮ ਹਰਿੰਦਰ ਕੌਰ ਰਿਆੜ, ਸਾਬਕਾ ਪ੍ਰਿੰਸੀਪਲ ਖਾਲਸਾ ਕਾਲਜ ਪਬਲਿਕ ਸਕੂਲ, ਤੇ ਮੈਨੂੰ ਹੁਣ ਪਤਾ ਲੱਗਾ ਕਿ ਉਹ ਇਸ ਕਾਲਜ ਦੀ ਵਾਗਡੋਰ ਸੰਭਾਲਣ ਆਏ ਨੇ, ਉਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਸਵਾਗਤ ਵੀ ਕਰਦਾ। ਐਡਵੋਕੇਟ ਹੁੰਦਲ ਸਾਹਿਬ ਅਤੇ ਸਤਿਕਾਰਯੋਗ ਪਿਆਰੇ ਬੱਚਿਓ, ਅਸੀਂ ਐਡੇ ਵੱਡੇ ਕਵੀ ਨਹੀਂ ਹੈ ਜਿੰਨੇ ਗੁਣ ਤੁਹਾਡੇ ਸਕੂਲ ਵਿੱਚ ਤੇ ਤੁਹਾਡੇ ਪ੍ਰਿੰਸੀਪਲ ਨੇ ਤੁਹਾਨੂੰ ਏਡੀ ਛੋਟੀ ਉਮਰ 'ਚ ਦੇ ਦਿੱਤੇ ਆ। ਸ਼ਾਇਦ ਇਹ ਗੁਣ ਸਾਨੂੰ ਬਹੁਤ ਲੇਟ ਮਿਲੇ ਸੀ। ਅਤੇ ਇਹ ਜਿਹੜੇ ਗੁਣ ਆ ਨਾ, ਕਰਮਾਂ ਦੇ ਭਾਗਾਂ ਵਾਲਿਆਂ ਨੂੰ ਮਿਲਦੇ ਨੇ, ਤੇ ਉਦੋਂ ਫਿਰ ਬੱਚੇ ਜਿਹੜੇ ਨਾ, ਬੱਚੇ ਨਹੀਂ, ਉਹਨਾਂ ਦੀ ਗਿਣਤੀ ਸਿਆਣਿਆਂ ਲੋਕਾਂ ਵਿੱਚ ਹੋਣ ਲੱਗ ਪੈਂਦੀ ਆ। ਤੇ ਅੱਜ ਅਸੀਂ ਸਿਆਣਿਆਂ ਲੋਕਾਂ ਦੇ ਵਿੱਚ ਬੈਠ ਕੇ ਕੁਝ ਗੱਲਾਂ ਕਰਨ ਜਾ ਰਹੇ ਹਾਂ, ਕਿਉਂਕਿ ਕਵੀ ਹੋਣਾ ਜਾਂ ਕਵਿਤਾ ਲਿਖਣੀ, ਇਹ ਕਿਸੇ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਇਹ ਤਾਂ ਅਕਾਲ ਪੁਰਖ ਦੀ ਬਖਸ਼ਿਸ਼ ਹੈ। ਜਦੋਂ ਲਿਖਣ ਬੈਠ ਜਾਂਦਾ, ਕਿੱਥੋਂ ਹਾੜਾ ਆ ਜਾਂਦਾ ਸ਼ਬਦਾਂ ਦਾ, ਇਹ ਤਾਂ ਉਹੀ ਜਾਣਦਾ ਕਿ ਕਿਸ ਜ਼ਰੀਏ ਦੇ ਰਿਹਾ ਹੈ। ਤੇ ਆਓ ਫਤਿਹ ਦੀ ਸਾਂਝ ਪਾ ਕੇ ਅਸੀਂ ਸਭ ਤੋਂ ਪਹਿਲਾਂ ਇੱਕ ਧਾਰਮਿਕ ਬੋਲਾਂ ਦੇ ਨਾਲ, ਕਿਉਂਕਿ ਜਿੰਨਾ ਵੀ ਮੈਨੂੰ ਲਿਖਣਾ ਆਉਂਦਾ ਹੈ, ਲਗਭਗ ਧਾਰਮਿਕ ਹੀ ਹੁੰਦਾ। ਤੇ ਮੇਰੀ ਜਿਹੜੀ ਭਾਸ਼ਾ ਬਹੁਤ ਸਰਲ ਹੁੰਦੀ ਹੈ ਤੇ ਕੋਈ ਲਫ਼ਜ਼ਾਂ ਦਾ ਹੇਰ ਫੇਰ ਕਰਨਾ ਨਹੀਂ ਆਉਂਦਾ। ਤੇ ਅਸੀਂ ਅੱਜ ਤੁਹਾਡੇ ਨਾਲ ਬੈਠੇ ਹਾਂ ਕੁਝ ਗੱਲਾਂ ਕਰਨ ਦੇ ਲਈ। ਤੇ ਆਓ ਮੈਂ ਸ਼ੁਰੂ ਕਰਦਾ। ਮੇਰੀ ਨਾ ਜ਼ਿੰਦਗੀ ਦੀ ਘਟਨਾ, ਮੇਰੀ ਜ਼ਿੰਦਗੀ ਦੀ ਘਟਨਾ ਕਿ ਦੂਰਦਰਸ਼ਨ ਤੇ ਲਗਭਗ 2017 ਦੀ ਗੱਲ ਹੈ, ਮੈਨੂੰ ਕਿਹਾ ਗਿਆ ਕਿ ਵਿਸਾਖੀ ਵਾਸਤੇ ਪ੍ਰੋਗਰਾਮ ਤਿਆਰ ਕਰਨਾ ਤੇ ਗਾਣਿਆਂ ਦੀ ਚੋਣ ਇਸ ਤਰ੍ਹਾਂ ਦੀ ਕਰਨੀ ਹੈ ਕਿ ਵਿਸਾਖੀ ਦੇ ਦਿਹਾੜੇ ਵਰਗੀ ਹੋਵੇ, ਕੋਈ ਗਾਣਾ ਜਿਹੜਾ ਇਤਰਾਜ਼ਯੋਗ ਨਹੀਂ ਹੋਣਾ ਚਾਹੀਦਾ। ਇੱਥੇ ਮਲਕ ਭਾਗੋਆਂ ਨੇ ਬੜੀ ਲੁੱਟ ਮਚਾਈ ਹੈ, ਇੱਥੇ ਕੌਡੇ ਵਰਗਿਆਂ ਦੀ ਬੜੀ ਤਾਨਾਸ਼ਾਹੀ ਹੈ। ਮਰ ਮਰ ਕੇ ਜਿਊਂਦੇ ਆਂ, ਸਭ ਖੇਡ ਨਸੀਬਾਂ ਦੀ, ਕਿਤੇ ਸਤਿਗੁਰੂ ਨਾਨਕਾ ਲੈ ਸਾਰ ਗਰੀਬਾਂ ਦੀ, ਕਿਤੇ ਸਤਿਗੁਰੂ ਨਾਨਕਾ ਲੈ ਸਾਰ ਗਰੀਬਾਂ ਦੀ। ਜੋ ਜੱਗ ਤੇ ਨਹੀਂ ਆਈਆਂ ਅਣਜੰਮੀਆਂ ਧੀਆਂ ਦੀ, ਕੁਝ ਜੱਗ ਤੇ ਆਈਆਂ ਦੀ ਤੇ ਲੁੱਟ ਗਈਆਂ ਦੀ। ਵੀਰੇ ਦੀ ਰੱਖੜੀ ਦੀ, ਬਾਬਲ ਦੀ ਪਗੜੀ ਦੀ, ਜਾਂ ਛੋਟੀ ਉਮਰੇ ਹੀ ਲੁੱਟ ਗਈਆਂ ਰੀਝਾਂ ਦੀ। ਕਿਤੇ ਸਤਿਗੁਰੂ ਨਾਨਕਾ ਲੈ ਸਾਰ ਗਰੀਬਾਂ ਦੀ। ਇੱਥੇ ਸੱਚ ਨੂੰ ਫਾਂਸੀ ਏ, ਕਬਜ਼ਾ ਬੇਈਮਾਨਾਂ ਦਾ, ਲਹੂ ਚਿੱਟਾ ਪੈ ਗਿਆ ਏ ਅੱਜ ਦੇ ਇਨਸਾਨਾਂ ਦਾ। ਨਾ ਦਿਲ ਵਿੱਚ ਪਿਆਰ ਰਿਹਾ ਤੇ ਨਾ ਸਤਿਕਾਰ ਰਿਹਾ। ਬੜੀ ਔਖੀ ਪਰਖ ਹੁੰਦੀ ਸੱਜਣ ਤੇ ਰਕੀਬਾਂ ਦੀ, ਕਿਤੇ ਸਤਿਗੁਰੂ ਨਾਨਕਾ ਲੈ ਸਾਰ ਗਰੀਬਾਂ ਦੀ। ਕਿਉਂ ਸਾਰ ਲੈਣੀ ਹੈ? ਕਿਉਂਕਿ ਕੌਡੇ ਰਾਖਸ਼ ਅੱਜ ਮੁੱਕੇ ਨਹੀਂ ਹੈ। ਉਹ ਤੇਲ 'ਚ ਤੜ ਤੜ ਕੇ ਇਨਸਾਨੀਅਤ ਖਤਮ ਕਰਦਾ ਸੀ ਤੇ ਸਾਡੇ ਲੀਡਰਾਂ ਨੇ ਕੌਡੇ ਰਾਖਸ਼ ਵਾਲਾ ਰੋਲ ਜਿਹੜਾ ਅਜੇ ਵੀ ਕਰਨਾ ਨਹੀਂ ਛੱਡਿਆ।
بس ਤੌਰ ਤਰੀਕੇ ਬਦਲੇ ਨੇਂ, ਪਰ ਕੰਮ ਕੌਡਿਆਂ ਵਾਲੇ ਨੇਂ। ਇਹ ਤੇਲ ਕੜਾਹੇ ਨਹੀਂ ਤਰਦੇ, ਇਹਨਾਂ ਨਸ਼ਿਆਂ ਉੱਤੇ ਲਾਲੇ ਨੇਂ। ਇਹਨਾਂ ਘਰ ਘਰ ਸੱਥਰ ਵਿਛਾ ਦਿੱਤੇ, ਕਈ ਮਾਵਾਂ ਦੇ ਪੁੱਤ ਖਾ ਲਏ ਨੇਂ। ਦੇ ਥਾਪੜਾ ਜ਼ੁਲਮ ਨੂੰ ਠੱਲ੍ਹ ਪਾਵਾਂ, ਤੇਰੀ ਖਲਕਤ ਪੱਬਾਂ ਭਾਰ ਹੋਏ। ਕਿਤੇ ਆਪਣੇ ਵਰਗਾ ਭੇਜ ਨਾਨਕ, ਤੇਰੇ ਵਾਂਗੂੰ ਜੋ ਰੱਬ ਦਾ ਯਾਰ ਹੋਵੇ, ਤੇਰੇ ਵਾਂਗੂੰ ਜੋ ਰੱਬ ਦਾ ਯਾਰ ਹੋਵੇ। ਤੇ ਆਓ ਅਗਲੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਦਾ, ਕਿਉਂਕਿ ਜਦੋਂ ਇਨਸਾਨ ਦੇ ਮਾੜੇ ਦਿਨ ਆਉਂਦੇ ਆ ਤੇ ਉਹਨੂੰ ਹਿੰਟ ਇੱਕ ਮਿਲਦਾ ਕਿ ਮੇਰੇ ਬੁਰੇ ਦਿਨ ਸ਼ੁਰੂ ਹੋਣ ਵਾਲੇ ਆ, ਪਰ ਸਾਡੀ ਈਗੋ, ਸਾਡਾ ਹੰਕਾਰ ਸਾਨੂੰ ਅੱਗੇ ਤੁਰਨ ਨਹੀਂ ਦਿੰਦਾ, ਕਿਉਂਕਿ ਅਸੀਂ ਹੰਕਾਰ ਦੇ ਬੱਝੇ ਹੋਏ ਆਂ। ਲਿਖਿਆ ਜੀ, ਨਿੱਕੀ ਨਿੱਕੀ ਗੱਲ ਉੱਤੇ ਘਰ 'ਚ ਕਲੇਸ਼ ਮਾੜਾ, ਨਿੱਕੀ ਨਿੱਕੀ ਗੱਲ ਉੱਤੇ ਘਰ 'ਚ ਕਲੇਸ਼ ਮਾੜਾ, ਮਾੜਾ ਹੁੰਦਾ ਸਕਿਆਂ ਭਰਾਵਾਂ ਵਿੱਚ ਪਿਆ ਪਾੜਾ। ਛੋਟੇ ਮੋਟੇ ਝਗੜੇ ਬਹਿ ਕੇ ਨਾ ਸਮੇਟੀਏ, ਸਿਆਣਪ ਨਹੀਂ ਸੱਜਣਾ ਨਦਾਨੀ ਹੁੰਦੀ ਆ, ਤੇ ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ, ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ। ਮਾਪਿਆਂ ਨੂੰ ਜਦੋਂ ਪੁੱਤ ਮੂਰਖ ਬਣਾਉਣ ਲੱਗੇ, ਸਮਝੋ ਕਿ ਹੁਣ ਛੇਤੀ ਮਾੜੇ ਦਿਨ ਆਉਣ ਲੱਗੇ।
ਜਿੱਦਾਂ ਤੁਸੀਂ ਕਰਦੀਆਂ ਹੋ।
ਮਾਪਿਆਂ ਨੂੰ ਜਦੋਂ ਪੁੱਤ ਮੂਰਖ ਬਣਾਉਣ ਲੱਗੇ, ਸਮਝੋ ਕਿ ਹੁਣ ਛੇਤੀ ਮਾੜੇ ਦਿਨ ਆਉਣ ਲੱਗੇ। ਨਿੱਤ ਭਰਮਾਵੇ, ਨਿੱਤ ਭਰਮਾਵੇ ਜਦੋਂ ਲੱਲੇ ਭੱਬੇ ਮਾਰ ਕੇ, ਘਰੋਂ ਬਾਹਰ ਜਾਣ ਲਈ ਬਹਾਨਾ ਨਿੱਤ ਲਾਉਣ ਲੱਗੇ, ਸਮਝੋ ਕਿ ਵਾੜ ਹੁਣ ਖੇਤ ਖਾਣ ਲੱਗ ਪਈ ਆ, ਸਮਝੋ ਕਿ ਵਾੜ ਹੁਣ ਖੇਤ ਖਾਣ ਲੱਗ ਪਈ ਆ। ਜਦੋਂ ਪੁੱਠੇ ਰਾਹੇ ਤੁਰਦੀ ਜਵਾਨੀ ਹੁੰਦੀ ਆ, ਤੇ ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ।
ਕਿਆ ਬਾਤ, ਕਿਆ ਬਾਤ।
ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ। ਜਦੋਂ ਧੀ ਬਾਪ ਦਾ ਪਿਆਰ ਭੁੱਲ ਜਾਂਦੀ ਐ, ਜਦੋਂ ਧੀ ਬਾਪ ਦਾ ਪਿਆਰ ਭੁੱਲ ਜਾਂਦੀ ਐ, ਮਾਂ ਦੀ ਨਾ ਮੰਨੇ ਤੇ ਗੈਰਾਂ ਤੇ ਡੁੱਲ੍ਹ ਜਾਂਦੀ ਐ। ਗਹਿਣਾ ਗੱਟਾ, ਦੁਬਾਰਾ ਅਰਜ਼ ਕਰਦਾ ਜੀ ਕਿ ਜਦੋਂ ਧੀ ਬਾਪ ਦਾ ਪਿਆਰ ਭੁੱਲ ਜਾਂਦੀ ਐ, ਮਾਂ ਦੀ ਨਾ ਮੰਨੇ ਤੇ ਗੈਰਾਂ ਤੇ ਡੁੱਲ੍ਹ ਜਾਂਦੀ ਐ। ਗਹਿਣਾ ਗੱਟਾ, ਪੈਸਾ ਧੇਲਾ ਲੁੱਟ ਪੁੱਟ ਲੈਂਦੀ ਬਾਪੂ, ਕਚਹਿਰੀਆਂ 'ਚ ਚੋਰੀ ਚੋਰੀ ਵਿਆਹ ਕਰਵਾਉਂਦੀ ਐ। ਬੜਾ ਔਖਾ ਹੁੰਦਾ ਜਦੋਂ ਦਾਗ ਲੱਗੇ ਪੱਗ ਨੂੰ, ਬੜਾ ਔਖਾ ਹੁੰਦਾ ਜਦੋਂ ਦਾਗ ਲੱਗੇ ਪੱਗ ਨੂੰ, ਉਹੀ ਜਾਣਦਾ ਏ ਯਾਰੋ ਜਿਹਦੀ ਹਾਨੀ ਹੁੰਦੀ ਐ, ਤੇ ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ।
ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ, ਕਿਆ ਬਾਤ।
ਪਤੀ ਪਤਨੀ 'ਚ ਜਿੱਥੇ ਹੋਵੇ ਵਿਸ਼ਵਾਸ ਨਾ, ਪਤੀ ਪਤਨੀ 'ਚ ਜਿੱਥੇ ਹੋਵੇ ਵਿਸ਼ਵਾਸ ਨਾ, ਉਸ ਘਰ ਸਮਝੋ ਕਿ ਸੁੱਖ ਦੀ ਕੋਈ ਆਸ ਨਾ। ਸਾਰੀ ਦੁਨੀਆ ਦਾ ਉਦੋਂ ਬਣਦਾ ਤਮਾਸ਼ਾ, ਸਕਿਆਂ ਸਬੰਧਿਆਂ ਤੋਂ ਕੋਈ ਧਰਵਾਸ਼ ਨਾ। ਕੁੱਕੜ ਦੇ ਵਾਂਗੂੰ ਖੇਹ ਉੱਡੀ, ਕੁੱਕੜ ਦੇ ਵਾਂਗੂੰ ਖੇਹ ਉੱਡੀ ਆਪਣੇ ਪਵਾਈ ਸਿਰ, ਤੇ ਘਰ ਘਰ ਵਿੱਚ ਬਦਨਾਮੀ ਹੁੰਦੀ ਐ। ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ, ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ। ਧੀਆਂ ਘਰ ਮਾਂ ਦਾ ਦਖਲ ਜਦੋਂ ਵੱਧ ਜਾਂਦਾ, ਧੀਆਂ ਘਰ ਮਾਂ ਦਾ ਦਖਲ ਜਦੋਂ ਵਧ ਜਾਂਦਾ, ਜਦੋਂ ਹੰਕਾਰ ਸਾਰੇ ਹੱਦਾਂ ਬੰਨੇ ਟੱਪ ਜਾਂਦਾ। اوتھے ਕੀ ہوندا؟ اک چھوٹے موٹے جھگڑے توں پروار وچ پھند پے جاندا تے لڑکی دی ماں، پتا کہندے ہوندے کہ اسیں وی کچھ دنیا چ عزت رکھدے آں، اسیں تینوں لت تھلیوں دی لنگھا کے چھڈاں گے۔ دھیاں گھر ماواں دا دخل جدوں ودھ جاندا، جدوں ہنکار سارے حداں بنے ٹپ جاندا، سمجھاؤن دی تھاں دھی ماں نوں ہور بھڑکاؤن لگے، کھٹیا کمایا فیر کچہریاں چ رل جاندا۔ فیر چین دنے تے نہ نیند آؤندی رات نوں، فیر چین دنے تے نہ نیند آؤندی رات نوں، جدوں طلاق واسطے کڑی دی نیلامی ہوندی اے۔ اوہ کہندا میں لکھ دینا، کہندی میں 10 لینا، اوہ کہندا 2 دینا، کہندی 8 لینا، نیلامی کیتی جاندی اوتھے دھیاں دی۔ فیر چین دنے تے نہ نیند آؤندی راتاں نوں، جدوں طلاق واسطے دھی دی نیلامی ہوندی اے۔ ایہی ਮਾੜੇ ਦਿਨਾਂ ਦੀ ਨਿਸਾਨੀ ਹੁੰਦੀ اے، ایہی ਮਾੜੇ ਦਿਨਾਂ ਦੀ ਨਿਸਾਨੀ ਹੁੰਦੀ اے۔
کیا بات۔
پنجابی دا اگھا شاعر شیو کمار بٹالوی نے پنجابی نوں سجدہ کیتا اک بولاں راہیں۔ مینوں بڑا پیارا اک چھوٹا جیہا شعر اے کہ کہندا اے، اس مٹی نے مینوں موہ دتا، اس مٹی نے مینوں موہ دتا، اس آہلنے چنج میں کھولی اے، میں پنجاب دا پتر ہاں، پنجابی میری بولی اے۔
کیا بات۔
آؤ اک پنجابی ماں بولی نوں سجدہ کر لئیے۔ اج کل ایس سکول وچ دیکھ کے جو مینوں لگیا نا کہ پنجابی دی کنی قدر آ تے پنجابی بچیاں نے سر متھے تے رکھی۔ چھوٹی جیہی بچی بھاشن دے رہی اے، کھچڑی نہیں بنن دتی، پیور پنجابی، ٹھیٹھ پنجابی۔ تے انج لگدا کہ جیہڑے بچے آ سکولے پڑھن نہیں آؤندے، پنجابی سبھیاچار دے پنگھوڑے چ لوریاں لے کے جوان ہون آؤندے آ۔ اور تہانوں ویکھ کے مینوں ایہہ گل پرتیت ہوئی اے کہ پرنسپل سورن سنگھ جی ورک صاحب نے تہانوں پنجابی سبھیاچار دے پنگھوڑے چ لوریاں دے کے جوان کیتا، تاں ہی تاں اینا موہ اے پنجابی نال۔ جدوں سکول دے باہر شروع ہی ہوندا، اوتھوں پنجابی دے اینے ودھیا درشن ہوندے آ۔ پر جے ایہو جیہے سکول نہ ہوندے تے میں اک گل پکی کہندا کہ ساڈی ماں بولی نے سانوں پیر پیر تے کھلو کے مہنے ماریا کرنے سی۔ کیہڑے مہنے مارنے سی؟ آؤ تہاڈے نال سانجھا کردے آں۔ میرے گبھرو پت کپت ہوئے، میرے گبھرو پت کپت ہوئے، ہن پہلاں ورگا پیار نہیں دیندے۔ آکھن نوں ماں بولیاں پر ماں ورگا ستکار نہیں دیندے۔ آکھن نوں ماں بولیاں پر ماں ورگا ستکار نہیں دیندے۔ کئی سبھیاچار دے وارثاں مینوں توڑ مروڑ کے گایا اے۔ پہلاں تاں لچر گائیکی ہوندی سی، ہن گائیکی دا جے سٹینڈرڈ سدھریا نا، اوہدے وچ گیت دے وچ ادھے شبد جیہڑے آ اوہ انگلش دے یوز ہون لگ پئے، جس طرح نہیں تے کنٹروورسی کریئیٹ ملوگی، دھرماں دے ناں تے ڈیبیٹ ملوگی، سچ بولے گا تے لگو 295، کرے گا ترقی پت ہیٹ ملوگی۔ یعنی کہ کھچڑی بنا دتی آ پنجابی نوں، پنجابی نہیں رہن دتا۔ کئی سبھیاچار دے وارثاں مینوں توڑ مروڑ کے گایا اے، میرے سروں دوپٹہ کیسری نی میرے اپنیاں نے لاہیا اے۔
ਮੈਂ ਮਾਂ ਦੀ ਮਿੱਠੀ ਝਿੜਕ ਬਣੀ, ਕਦੇ ਲੋਰੀ ਬਣੀ ਸੀ ਜਿਨ੍ਹਾਂ ਲਈ। ਮੈਂ ਮਾਂ ਦੀ ਮਿੱਠੀ ਝਿੜਕ ਬਣੀ, ਕਦੇ ਲੋਰੀ ਬਣੀ ਸੀ ਜਿਨ੍ਹਾਂ ਲਈ। ਅੱਜ ਉਹੀ ਮੈਨੂੰ ਪਿਆਰ ਦੇ ਬਦਲੇ ਪਿਆਰ ਨਹੀਂ ਦਿੰਦੇ। ਆਖਣ ਨੂੰ ਮਾਂ ਬੋਲੀ ਆਂ, ਪਰ ਮਾਂ ਵਰਗਾ ਸਤਿਕਾਰ ਨਹੀਂ ਦਿੰਦੇ। ਮੇਰੀ ਗੋਦ 'ਚ ਲੋਰੀਆਂ ਲੈਂਦੇ ਰਹੇ, ਮੇਰੀ ਗੋਦ 'ਚ ਲੋਰੀਆਂ ਲੈਂਦੇ ਰਹੇ, ਅੱਜ ਉਹਨਾਂ ਹੀ ਮੈਨੂੰ ਵਿਸਾਰ ਦਿੱਤਾ। ਨਿਤ ਨਵੇਂ ਸਕੂਲ ਜੋ ਖੁੱਲ੍ਹਦੇ ਨੇ, ਮੇਰਾ ਜਮਾਂ ਹੀ ਵਰਕਾ ਪਾੜ ਦਿੱਤਾ। ਬਹੁਤ ਸਾਰੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਮਨਾਹੀ ਆ। ਉੱਥੇ ਬੱਚਿਆਂ ਨੂੰ ਇਹ ਸਿਖਾਇਆ ਜਾਂਦਾ ਕਿ ਕੇਵਲ ਹਿੰਦੀ 'ਚ ਗੱਲ ਕਰੋ ਜਾਂ ਇੰਗਲਿਸ਼ ਵਿੱਚ ਗੱਲ ਕਰੋ, ਤੁਸੀਂ ਪੰਜਾਬ 'ਚ ਰਹਿ ਕੇ ਪੰਜਾਬੀ ਦੀ ਗੱਲ ਨਹੀਂ ਕਰ ਸਕਦੇ। ਮੇਰੀ ਗੋਦ 'ਚ ਲੋਰੀਆਂ ਲੈਂਦੇ ਰਹੇ, ਅੱਜ ਉਹਨਾਂ ਹੀ ਮੈਨੂੰ ਵਿਸਾਰ ਦਿੱਤਾ। ਨਿਤ ਨਵੇਂ ਸਕੂਲ ਜੋ ਖੁੱਲ੍ਹਦੇ ਨੇ, ਮੇਰਾ ਜਮਾਂ ਹੀ ਵਰਕਾ ਪਾੜ ਦਿੱਤਾ। ਮੈਂ ਭੁੱਲੀ ਭੁਲਾਈ ਵਿਸਰੀ ਵਿਸਾਰੀ ਫਿਰਦੀ ਆਂ। ਮੈਂ ਭੁੱਲੀ ਭੁਲਾਈ ਵਿਸਰੀ ਵਿਸਾਰੀ ਫਿਰਦੀ ਆਂ। ਮੈਨੂੰ ਮੇਰੇ ਦਿਲ ਦੇ ਕੋਨੇ ਵਿੱਚ ਭੋਰਾ ਜਿੰਨੀ ਠਾਰ ਨਹੀਂ ਦਿੰਦੇ। ਆਖਣ ਨੂੰ ਮਾਂ ਬੋਲੀ ਆਂ, ਪਰ ਮਾਂ ਵਰਗਾ ਸਤਿਕਾਰ ਨਹੀਂ ਦਿੰਦੇ। ਮੇਰੇ ਤੇ ਹੋਏ ਜ਼ੁਲਮ ਬੜੇ, ਮੈਂ ਘੁੱਟ ਸਬਰ ਦਾ ਪੀਤਾ ਏ। ਦਰੋਪਦੀ ਵਾਂਗੂ ਚੀਰ ਹਰਨ ਮੇਰੇ ਆਪਣਿਆਂ ਨੇ ਕੀਤਾ ਏ। ਕਹਿੰਦੇ ਨੇ ਕਿ ਪੰਜਾਬ ਲਹਿੰਦੇ 'ਚ ਠੇਠ ਪੰਜਾਬੀ ਬੋਲੀ ਜਾਂਦੀ ਆ, ਕੋਈ ਕਹਿੰਦਾ ਨਹੀਂ ਚੜ੍ਹਦੇ 'ਚ ਬੋਲੀ ਜਾਂਦੀ ਆ। ਉਹ ਕਹਿੰਦੇ ਸੀ ਅਸੀਂ ਵੀ ਪੰਜਾਬੀ ਸਾਂਭੀ ਆ ਤੇ ਅਸੀਂ ਕਹਿੰਦੇ ਵੀ ਅਸੀਂ ਵੀ ਪੰਜਾਬੀ ਸਾਂਭੀ ਆ। ਪਰ ਜਿਹੜਾ ਮਾਂ ਬੋਲੀ ਨੇ ਦੁਖਾਂਤ ਲਿਪੀ ਅੰਤਰ ਦਾ ਝੱਲਿਆ ਹੈ, ਉਹ ਬੜਾ ਔਖਾ ਹੁੰਦਾ ਕਿਸੇ ਮਾਂ ਲਈ ਝੱਲਣਾ। ਕਿਤੇ ਗੁਰਮੁਖੀ ਹੋ ਗਈ ਤੇ ਕਿਤੇ ਸ਼ਾਹਮੁਖੀ ਹੋ ਗਈ, ਪੰਜਾਬੀ ਤੇ ਆਪਾਂ ਰਹਿਣ ਨਾ ਦਿੱਤੀ। ਮੇਰੇ ਤੇ ਹੋਏ ਜ਼ੁਲਮ ਬੜੇ, ਮੈਂ ਘੁੱਟ ਸਬਰ ਦਾ ਪੀਤਾ ਏ, ਦਰੋਪਦੀ ਵਾਂਗੂ ਚੀਰ ਹਰਨ ਮੇਰੇ ਆਪਣਿਆਂ ਨੇ ਕੀਤਾ ਏ। ਮੈਂ ਨੰਗੇ ਸਿਰ ਹੀ ਘੁੰਮਦੀ ਆਂ, ਕੋਈ ਆਣ ਮੇਰਾ ਸਿਰ ਕੱਜੋ ਨੀ। ਮੈਂ ਨੰਗੇ ਸਿਰ ਹੀ ਘੁੰਮਦੀ ਆਂ, ਕੋਈ ਆਣ ਮੇਰਾ ਸਿਰ ਕੱਜੋ ਨੀ। ਉਹਨਾਂ ਕੀ ਕੱਜਣਾ ਸਿਰ ਮਾਂ ਦਾ, ਜਿਹੜੇ ਮਾਂ ਨੂੰ ਮਨੋਂ ਵਿਸਾਰ ਦਿੰਦੇ। ਆਖਣ ਨੂੰ ਮਾਂ ਬੋਲੀ ਆਂ, ਪਰ ਮਾਂ ਵਰਗਾ ਸਤਿਕਾਰ ਨਹੀਂ ਦਿੰਦੇ। ਮੇਰੇ ਗੱਭਰੂ ਪੁੱਤ ਕਪੁੱਤ ਹੋਏ, ਹੁਣ ਪਹਿਲਾਂ ਵਰਗਾ ਪਿਆਰ ਨਹੀਂ ਦਿੰਦੇ। ਆਖਣ ਨੂੰ ਮਾਂ ਬੋਲੀ ਆਂ, ਪਰ ਮਾਂ ਵਰਗਾ ਸਤਿਕਾਰ ਨਹੀਂ ਦਿੰਦੇ। ਥੋੜ੍ਹੇ ਦਿਨ ਪਹਿਲਾਂ ਅਸੀਂ ਨੌਵੇਂ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਕੇ ਹਟੇ ਆਂ। ਤੇ ਦੋ ਗੱਲਾਂ ਉੱਥੇ ਵੀ ਕਰਨੀਆਂ, ਕਿਉਂਕਿ ਸਭ ਤੋਂ ਵੱਡੀ ਕੁਰਬਾਨੀ, ਕੁਰਬਾਨੀ ਤਾਂ ਇੱਕ ਤੋਂ ਇੱਕ ਵੱਧ ਕੇ ਹੈ, ਪਰ ਜਦੋਂ ਕਿਸੇ ਦੀ ਕੁਰਬਾਨੀ ਦੇ ਨਾਲ ਤੁਸੀਂ ਜੁੜਦੇ ਹੋ ਨਾ, ਆਖਣਾ ਨਹੀਂ ਇਹ ਵੱਡੀ ਹੈ, ਦੂਸਰੇ ਦੀ ਕੁਰਬਾਨੀ ਪੜ੍ਹੋ, ਇਹ ਵੱਡੀ ਹੈ, ਕਿਉਂਕਿ 33 ਕਰੋੜ ਤੋਂ ਵੱਧ ਸਿੱਖ ਕੌਮ ਦੇ ਸ਼ਹੀਦ ਦੱਸੇ ਜਾ ਰਹੇ ਆ। ਆਓ ਬੱਚਿਓ, ਇੱਕ ਵਾਰ ਚਾਂਦਨੀ ਚੌਂਕ ਤੇ ਸੈਰ ਕਰਾਈਏ, ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਤੇ ਮੈਂ ਇੱਕ ਬੱਚਿਆਂ ਨੂੰ ਬੇਨਤੀ ਹੈ ਕਿ ਤਾੜੀ ਨਹੀਂ ਮਾਰਨੀ, ਜਿੱਥੇ ਚੰਗਾ ਸ਼ੇਰ ਲੱਗੇ ਉੱਥੇ ਅਸੀਂ ਬੋਲੇ ਸੋ ਨਿਹਾਲ ਦਾ ਜੈਕਾਰਾ ਜ਼ਰੂਰ ਲਾ ਦੇਣਾ।
ਚਾਂਦਨੀ ਚੌਕ ਹੈ ਸਿੱਖੀ ਦੀ ਚਾਟਸ਼ਾਲਾ।
ਚਾਂਦਨੀ ਚੌਕ ਹੈ ਸਿੱਖੀ ਦੀ
ਚਾਟਸ਼ਾਲਾ। ਬੇਟਾ, ਇਹ ਚਾਟ, ਅਸੀਂ ਸਕੂਲ ਜਾਣਦੇ ਅੰਗਰੇਜ਼ੀ ਦਾ ਲਫ਼ਜ਼ ਹੈ, ਵਿਦਿਆਲਾ ਹਿੰਦੀ ਦਾ ਲਫ਼ਜ਼ ਹੈ, ਪਰ ਭਗਤ ਕਬੀਰ ਜੀ ਨੇ ਗੁਰਬਾਣੀ ਦੇ ਵਿੱਚ ਸਕੂਲ ਨੂੰ ਚਾਟਸ਼ਾਲਾ ਕਿਹਾ। ਚਾਟ ਕਿਉਂ? ਕਿਉਂਕਿ ਪੰਜਾਬੀ ਦੇ ਵਿੱਚ ਸ਼ਬਦ ਹੈ ਚੇਲਾ, ਚੇਲਾ ਤੇ ਚਾਟੜਾ ਦੋ ਸ਼ਬਦ ਮਸ਼ਹੂਰ ਹੋਏ ਸੀ, ਤੇ ਚਾਟੜੇ ਤੋਂ ਉਹਨਾਂ ਨੇ ਸਕੂਲ ਨੂੰ ਚਾਟਸ਼ਾਲਾ ਲਿਖਿਆ ਹੈ ਤੇ ਗੁਰੂ ਅੰਗਦ ਦੇਵ ਜੀ ਨੇ ਪੜ੍ਹਨਸਾਲ ਲਿਖਿਆ ਗੁਰਬਾਣੀ ਦੇ ਵਿੱਚ। ਚਾਂਦਨੀ ਚੌਕ ਹੈ ਸਿੱਖੀ ਦੀ ਚਾਟਸ਼ਾਲਾ, ਜਿੱਥੇ ਸਿੱਖੀ ਦਾ ਇਮਤਿਹਾਨ ਹੋਇਆ, ਜਿੱਥੇ ਔਰੰਗੇ ਦੇ ਜ਼ੁਲਮ ਦੀ ਹੱਦ ਹੋ ਗਈ, ਦੇਖ ਦੇਖ ਕੇ ਧਰਤ ਅਸਮਾਨ ਰੋਇਆ। ਦੋਵਾਂ ਥੰਮਾਂ ਨਾਲ ਮਤੀ ਦਾਸ ਬੰਨ੍ਹਿਆ, ਆਰਾ ਦਿਖਾ ਕੇ ਉਹਨੂੰ ਡਰਾਉਣ ਲੱਗੇ। ਉਹ ਦੋਵਾਂ ਥੰਮਾਂ ਨਾਲ ਮਤੀ ਦਾਸ ਬੰਨ੍ਹਿਆ ਤੇ ਆਰਾ ਦੇਖ ਕੇ ਉਹਨੂੰ ਡਰਾਉਣ ਲੱਗੇ। ਤਿੱਖੇ ਦੰਦਿਆਂ ਚੀਰ ਦੁਫਾੜ ਕਰ ਦੂੰ ਤੇ ਕਹਿ ਕੇ ਸਿੱਖ ਦਾ ਸਿਦਕ ਅਜਮਾਉਣ ਲੱਗੇ। ਅੱਗੋਂ ਮਤੀ ਦਾਸ ਕਹਿੰਦਾ, ਔਰੰਗਿਆ ਜ਼ਾਲਮਾ ਕਰ ਜੋ ਜ਼ੁਲਮ ਕਰਨਾ, ਔਰੰਗਿਆ ਜ਼ਾਲਮਾ ਕਰ ਜੋ ਜ਼ੁਲਮ ਕਰਨਾ, ਤੇਰੇ ਦੰਦੇ ਨਹੀਂ ਮੈਨੂੰ ਡਰਾ ਸਕਦੇ। ਹੱਕ ਸੱਚ ਲਈ ਲੜਨਾ ਜਾਣਦੇ ਜੋ, ਉਹਦੇ ਸਿਦਕ ਨੂੰ ਨਹੀਂ ਭਟਕਾ ਸਕਦੇ। ਗੁੱਸਾ ਆਇਆ ਤੇ ਆਰਾ ਸਿਰ ਤੇ ਰੱਖਿਆ। ਆਰਾ ਰੱਖਿਆ ਜੋਧੇ ਦੇ ਸਿਰ ਉੱਤੇ, ਲਾਲੀ ਚਿਹਰੇ ਤੇ ਰਹੀ ਸੀ ਹੋਰ ਚੜ੍ਹਦੀ। ਮਤੀ ਦਾਸ ਨੂੰ ਚੀਰ ਦੁਫਾੜ ਕਰਦਾ ਤੇ ਕੱਟੀ ਜ਼ੁਬਾਨ ਵੀ ਰਹੀ ਜਪਜੀ ਦਾ ਪਾਠ ਕਰਦੀ। ਸਿਦਕ ਦੀ ਗੱਲ ਆ, ਕਹਿੰਦੇ ਨੇ ਕਿ ਜਦੋਂ ਜ਼ੁਬਾਨ ਕੱਟੀ ਵੀ ਗਈ ਸੀ, ਜਦ ਤੱਕ ਜਪਜੀ ਸਾਹਿਬ ਦਾ ਪਾਠ ਨਹੀਂ ਸੀ ਖਤਮ ਹੋਇਆ, ਮਤੀ ਦਾਸ ਦੇ ਸਵਾਸ ਨਹੀਂ ਸੀ ਨਿਕਲੇ। ਆਰਾ ਰੱਖਿਆ ਜੋਧੇ ਦੇ ਸਿਰ ਉੱਤੇ, ਲਾਲੀ ਚਿਹਰੇ ਤੇ ਰਹੀ ਸੀ ਹੋਰ ਚੜ੍ਹਦੀ। ਮਤੀ ਦਾਸ ਨੂੰ ਚੀਰ ਦੁਫਾੜ ਕਰਦਾ ਤੇ ਕੱਟੀ ਜ਼ੁਬਾਨ ਵੀ ਰਹੀ ਜਪਜੀ ਦਾ ਪਾਠ ਕਰਦੀ। ਇਹ ਦੇਖ ਕੇ ਔਰੰਗਾ ਭੜਕ ਉੱਠਿਆ, ਕਹਿੰਦਾ ਮੈਂ ਆਰੇ ਨਾਲ ਚੀਰਤਾ, ਇਹਦਾ ਤਾਂ ਸਿਦਕ ਡੋਲਿਆ ਹੀ ਨਹੀਂ। ਤੇ ਲਾਗੇ ਭਾਈ ਮਤੀ ਦਾਸ ਜੀ ਨੂੰ ਡਰਾਉਣ ਡਿਆ ਗੱਲਾਂ ਕਰਕੇ। ਇਹ ਦੇਖ ਕੇ ਔਰੰਗਾ ਭੜਕ ਉੱਠਿਆ, ਕਹਿੰਦਾ ਸਿੱਖੀ ਦਾ ਨਾਮ ਮਿਟਾ ਦਈਏ, ਸਤੀ ਦਾਸ ਦੇ ਧੜ ਨੂੰ ਰੂੰ ਬੰਨ੍ਹ ਕੇ ਕੋਹ ਕੋਹ ਕੇ ਇਹਨੂੰ ਜਲਾ ਦਈਏ। ਸਤੀ ਦਾਸ ਨੂੰ ਵੀ ਡਰਾਵੇ ਦੇਣ ਲੱਗ ਪਿਆ ਦੂਰੋਂ ਹੀ। ਆਰਾ ਵੇਖ ਕੇ ਸਿੰਘ ਅਗਿਆਰ ਹੋਇਆ। ਸਤੀ ਦਾਸ ਕਹਿੰਦਾ ਕਿ ਆਰਾ ਵੇਖ ਕੇ ਸਿੰਘ ਅਗਿਆਰ ਹੋਇਆ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦਾ ਵੇ, ਭਾਵੇਂ ਸਾੜ ਦੇ ਰੂੰ ਦੇ ਵਿੱਚ ਬੰਨ੍ਹ ਕੇ, ਸਿੱਖ ਗੁਰੂ ਦਾ ਨਾ ਸਿਦਕੋਂ ਡੋਲਦਾ ਏ, ਸਿੱਖ ਗੁਰੂ ਦਾ ਨਾ ਸਿਦਕੋਂ ਡੋਲਦਾ ਏ। ਬਚਨ ਸੁਣ ਕੇ ਦਿਆਲੇ ਦੇ ਕਹੇ ਔਰੰਗਾ। ਭਾਈ ਦਿਆਲੇ ਦੀ ਵਾਰੀ ਆ ਗਈ ਆ। ਦਿਆਲੇ ਨੇ ਸਾਰੀਆਂ ਗੱਲਾਂ ਸੁਣੀਆਂ ਸੀ, ਆਂਹਦਾ ਬਚਨ ਸੁਣ ਕੇ ਦਿਆਲੇ ਦੇ ਕਹੇ ਔਰੰਗਾ, ਹੁਣ ਸਿੱਖੀ ਦੀ ਜੜ੍ਹ ਨੂੰ ਪੁੱਟ ਸੁੱਟੋ, ਅੱਗ ਬਾਲੋ ਤੇ ਪਾਣੀ ਕਰੋ ਤੱਤਾ, ਉਬਲਦੀ ਦੇਗ ਦੇ ਇਹਨੂੰ ਵਿੱਚ ਸੁੱਟੋ। ਉਬਲਦੀ ਦੇਗ ਵਿੱਚ ਦਿਆਲੇ ਭਾਜੀ ਨੂੰ ਸੁੱਟ ਦਿੱਤਾ। ਤੇ ਉਸ ਤੋਂ ਬਾਅਦ ਕੀ ਹੋਇਆ? ਕਹਿੰਦਾ, 1.25 ਮਣ ਜੰਜੂ ਮੈਂ ਰੋਜ਼ ਫੂਕੇ। ਗੁਰੂ ਤੇਗ ਬਹਾਦਰ ਜੀ ਨੂੰ ਹੁਣ ਡਰਾਵਾ ਦੇ ਰਿਹਾ। ਕਹਿੰਦਾ, 1.25 ਮਣ ਜੰਜੂ ਮੈਂ ਰੋਜ਼ ਫੂਕੇ, ਗੁਰੂ ਸਾਹਿਬ ਨੂੰ ਇਹ ਸਮਝਾਉਣ ਲੱਗਾ, ਤੇਗ ਬਹਾਦਰਾ ਐਵੇਂ ਜਿੱਦ ਛੱਡ ਦੇ, ਨੌਵੇਂ ਗੁਰਾਂ ਨੂੰ ਕਹਿ ਸਮਝਾਉਣ ਲੱਗਾ।
ਤੇਗ ਦੇ ਡਰਾਵੇ ਦੇਣੇ ਸ਼ੁਰੂ ਕਰ ਦਿੱਤੇ ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਜੋ ਵੀ ਕਰਨਾ ਜ਼ਾਲਮਾ ਜ਼ੁਲਮ ਕਰਨਾ, ਮੇਰੇ ਜਿਸਮ ਚੋਂ ਭਾਵੇਂ ਸਾਰੀ ਰਤ ਚੋ ਜੂ। ਜੋ ਵੀ ਕਰਨਾ ਜ਼ਾਲਮਾ ਜ਼ੁਲਮ ਕਰ ਲੈ, ਮੇਰੇ ਜਿਸਮ ਚੋਂ ਸਾਰੀ ਭਾਵੇਂ ਰਤ ਚੋ ਜੂ। ਜੇਕਰ ਮੈਂ ਇਸਲਾਮ ਕਬੂਲਦਾ ਹਾਂ ਤੇ ਸਾਰਾ ਹਿੰਦੁਸਤਾਨ ਹੀ ਮੁਸਲਮਾਨ ਹੋ ਜੂ, ਸਾਰਾ ਹਿੰਦੁਸਤਾਨ ਹੀ ਮੁਸਲਮਾਨ ਹੋ ਜੂ। ਤੇ ਔਰੰਗਾ ਕਹਿੰਦਾ ਕਿ ਦੇਵੋ ਤਸੀਹੇ ਤੇ ਕੋਹ ਕੋਹ ਮਾਰੋ ਇਹਨੂੰ, ਇਹਦੀਆਂ ਅੱਖਾਂ 'ਚ ਇੰਨਾ ਕੁ ਡਰ ਭਰ ਦੋ, ਹੱਥ ਤੇਗ ਫੜ ਕੇ ਜ਼ਾਲਮ ਹੁਕਮ ਕਰਦਾ ਐ, ਇਹਦਾ ਧੜ ਤੋਂ ਸੀਸ ਅਲੱਗ ਕਰ ਦੋ। ਜਦੋਂ ਦੂਸਰੀ ਵਾਰੀ ਤੇਗ ਦਾ ਨਾਂ ਲਿਆ ਨਾ, ਤੇ ਗੁਰੂ ਗੋਬਿੰਦ ਸਿੰਘ, ਤੇਗ ਬਹਾਦਰ ਜੀ ਦੀਆਂ ਵੀ ਅੱਖਾਂ ਵਿੱਚ ਲਾਲੀ ਆ ਗਈ ਐ ਤੇ ਕਹਿੰਦਾ, ਬਾਰ-ਬਾਰ ਤੇਗ ਦਾ ਨਾਂ ਲੈ ਕੇ ਔਰੰਗਿਆ ਕਿਉਂ ਡਰਾਉਣਾ ਏ? ਕਹਿੰਦਾ, ਮੇਰੇ ਪਿਓ ਨੇ ਮੇਰਾ ਨਾਂ ਤੇਗ ਰੱਖਿਆ, ਮੇਰੇ ਪਿਓ ਨੇ ਮੇਰਾ ਨਾਂ ਤੇਗ ਰੱਖਿਆ, ਮੀਰੀ ਪੀਰੀ ਦੀਆਂ ਲਈਆਂ ਪਾ ਦੋ ਤੇਗਾਂ, ਮੇਰਾ ਪੁੱਤ ਵੀ ਤੇਗ ਦਾ ਧਣੀ ਹੋਣਾ ਤੇ ਤੇਰੇ ਹੱਥ ਚੋਂ ਦਊ ਛੁਡਾ ਤੇਗਾਂ। ਗੁਰੂ ਗੋਬਿੰਦ ਸਿੰਘ ਦੀ ਭਵਿੱਖਬਾਣੀ ਪਹਿਲਾਂ ਹੋ ਗਈ ਐ ਕਿ ਮੇਰੇ ਪਿਓ ਨੇ ਮੇਰਾ ਨਾਂ ਤੇਗ ਰੱਖਿਆ, ਮੀਰੀ ਪੀਰੀ ਦੀਆਂ ਲਈਆਂ ਪਾ ਦੋ ਤੇਗਾਂ, ਮੇਰਾ ਪੁੱਤ ਵੀ ਤੇਗ ਦਾ ਧਣੀ ਹੋਣਾ ਤੇ ਤੇਰੇ ਹੱਥ ਚੋਂ ਦਊ ਛੁਡਾ ਤੇਗਾਂ। ਤੇਰੇ ਰਾਜ ਦਾ ਸੂਰਜ ਅਸਤ ਕਰ ਦੂੰ। ਅੱਗੇ ਔਰੰਗੇ ਨੂੰ ਕਿਹਾ ਗੁਰੂ ਜੀ ਨੇ ਕਿ ਤੇਰੇ ਰਾਜ ਦਾ ਸੂਰਜ ਅਸਤ ਕਰ ਦੂੰ, ਤੇਰੀ ਫੌਜੜ ਨੂੰ ਭਾਜੜ ਪਾ ਦੇਣੀ, ਮੇਰੇ ਪੁੱਤ ਗੋਬਿੰਦ ਸਿੰਘ ਸੂਰਮੇ ਨੇ ਤੇਰੀ ਇੱਟ ਨਾਲ ਇੱਟ ਖੜਕਾ ਦੇਣੀ। ਧਰਮ ਦੀ ਖਾਤਰ ਜੋ ਕੁਰਬਾਨ ਹੋਇਆ, ਵਿਰਲਾ ਗੁਰੂ ਜੋ ਧਰਮ ਬਚਾਉਣ ਵਾਲਾ, ਸਿਰ ਦਿੱਤਾ ਤੇ ਮੁਖੋਂ ਨਹੀਂ ਸੀ ਉਚਰੀ, ਤਿਲਕ ਜੰਜੂ ਦਾ ਰਾਖਾ ਕਹਾਉਣ ਵਾਲਾ। ਨੌਵੇਂ ਪਾਤਸ਼ਾਹ ਕਰਾਂ ਕੀ ਸਿਫਤ ਤੇਰੀ, ਨੌਵੇਂ ਪਾਤਸ਼ਾਹ ਕਰਾਂ ਕੀ ਸਿਫਤ ਤੇਰੀ, ਧੰਨ ਤੂੰ ਤੇ ਧੰਨ ਹੈ ਸਿੱਖ ਤੇਰਾ। ਭਾਈ ਜੈਤਾ ਦੀ ਦਲੇਰੀ ਅੱਗੇ ਸਿਰ ਝੁਕਦਾ ਤੇ ਲੱਖੀ ਸ਼ਾਹ ਵਣਜਾਰੇ ਨੂੰ ਨਮਸਕਾਰ ਮੇਰਾ, ਲੱਖੀ ਸ਼ਾਹ ਵਣਜਾਰੇ ਨੂੰ ਨਮਸਕਾਰ ਮੇਰਾ। ਪਾਤਸ਼ਾਹ ਕਰਾਂ ਕੀ ਸਿਫਤ ਤੇਰੀ, ਧੰਨ ਤੂੰ ਤੇ ਧੰਨ ਹੈ ਸਿੱਖ ਤੇਰਾ। ਭਾਈ ਜੈਤਾ ਦੀ ਦਲੇਰੀ ਅੱਗੇ ਸਿਰ ਝੁਕਦਾ ਤੇ ਲੱਖੀ ਸ਼ਾਹ ਵਣਜਾਰੇ ਨੂੰ ਨਮਸਕਾਰ ਮੇਰਾ, ਲੱਖੀ ਸ਼ਾਹ ਵਣਜਾਰੇ ਨੂੰ ਨਮਸਕਾਰ ਮੇਰਾ।